ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਤਰਸੀਮ ਲਾਲਾ ਜੀ ਜ਼ਿਲ੍ਹਾ ਪਰਦਾ ਲੈਮੈਂਟਰੀ ਸਕੂਲ ਅਜਸਟਡ ਮੈਟਰ ਸਾਡਾ ਜੀ ਕੋਈ ਨਵਾਂ ਮੈਟਰ ਨਹੀਂ ਹੈਗਾ ਮਾਜੂਦ ਮੁੱਖ ਮੰਤਰੀ ਪੰਜਾਬ ਸਦਾ ਭਗਵੰਤ ਸਿੰਘ ਜੀ ਮਾਨ ਜਦੋਂ ਸੱਤਾ ਵਿੱਚ ਆਮ ਆਦਮੀ ਪਾਰਟੀ ਨਹੀਂ ਆਈ ਸੀ ਉਦੋਂ ਇਹਨਾਂ ਨੇ ਵਾਦਾ ਕੀਤਾ ਸੀਗਾ ਕਿ ਜਦੋਂ ਵੀ ਸਾਡੀ ਸਰਕਾਰ ਬਣੇਗੀ ਆਉਂਦੇ ਸਾਰੀ ਪਹਿਲਾ ਹਰਾ ਪੰਨਾ ਪੁਰਾਣੀ ਪੈਨਸ਼ਨ ਬਹਾਲੀ ਲਈ ਸਹਿਰ ਕਰੇਗਾ ਤੇ ਪੁਰਾਣੀ ਪੈਨਸ਼ਨ ਬਹਾਲੀ ਹੁੰਦੇ ਸਾਰੇ ਲਾਗੂ ਕੀਤੀ ਜਾਵੇਗੀ ਉਸ ਤੋਂ ਬਾਅਦ 4-5 ਮਹੀਨੇ ਬਾਅਦ ਨੇ ਕਿ ਟੁੱਟਾ ਜਿਹਾ ਨੋਟੀਫਿਕੇਸ਼ਨ ਜਾਰੀ ਕੀਤਾ ਉਸ ਤੋਂ ਬਾਅਦ ਪਤਾ ਨਹੀਂ ਨੋਟੀਫਿਕੇਸ਼ਨ ਕਿੱਥੇ ਗਵਾਚ ਗਿਆ ਅਸੀਂ ਮਾਨ ਸਾਹਿਬ ਨੂੰ ਇੱਕ ਵਾਰਦਾ ਯਾਦ ਕਰਾਉਣਾ ਕੋਈ ਨਵੀਂ ਮੰਗਣੀ ਹੈਗੀ ਇਹ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਪੁਰਾਣੀ ਪੈਨਸ਼ਨ ਬਹਾਲ ਕਰਨੀ ਸਾਡਾ ਫਰਜ਼ ਵਾ ਕਿਉਂਕਿ ਇੱਕ ਮੁਲਾਜ਼ਮ ਪਰ ਜਵਾਲੀ ਦੇ ਵਿੱਚ ਨੌਕਰੀ ਵਿੱਚ ਆਉਂਦਾ ਤੇ ਬੁਢਾਪੇ ਵੇਲੇ ਰਿਟਾਇਰ ਹੁੰਦਾ ਅਸੀਂ ਮੰਗਦੇ ਕੀ ਹਾਂ ਸਿਰਫ ਆਪਣੇ ਬੁਢਾਪੇ ਦਾ ਸਹਾਰਾ ਜਦਕਿ ਮਾਨ ਸਾਹਿਬ ਆਪ ਕਹਿ ਰਹੇ ਸੀਗੇ ਕਿ ਜਦੋਂ ਵੀ ਅਸੀਂ ਆਵਾਂਗੇ ਪ੍ਰਾਣੀ ਪੈਨਸ਼ਨ ਬਹਾਲ ਕਰਾਂਗੇ ਭਾਈ ਜਿੰਨੀ ਦੇਰ ਤੋਂ ਪਰ ਰੈਸ਼ਨਾਂ ਜਿਹੜੇ ਰੁਕੀਆਂ ਹੋਈਆਂ ਨੇ ਦੇਖੋ ਜੀ 2004 ਤੋਂ ਬਾਅਦ ਜਿਹੜੀ ਭਰਤੀ ਹੋਈ ਆ ਉਹਦੇ ਵਾਸਤੇ ਸੈਂਟਰ ਵੱਲੋਂ ਇੱਕ ਸਕੀਮ ਜਿਹੜੀ ਲਾਗੂ ਕੀਤੀ ਗਈ ਕਿ ਸਟੇਅਰ ਦੀ ਸਕੀਮ ਆ ਉਹ ਲਾਗੂ ਕਰੇ ਜਾਂ ਨਾ ਕਰੇ ਠੀਕ ਆ ਜੀ ਸਾਡੇ ਦਾ ਸਟੇਟਾ ਹੈਗੇ ਕੁਝ ਭਾਰਤ ਦੀ ਜਿੱਤੇ ਬਰਾਨੀ ਪੈਨਸ਼ਨ ਲਾਗੂ ਆ ਹੋਣੀ ਨਵੀਂ ਸਰਕਾਰ ਬਣੀ ਹੈ ਮਹਾਦੇਸ਼ ਪ੍ਰਦੇਸ਼ ਦੇ ਵਿੱਚ ਮਾਨ ਜੋਗ ਮੁੱਖ ਮੰਤਰੀ ਸੁਵਿੰਦਰ ਸਿੰਘ ਸੁੱਕੂ ਜੀ ਨੇ ਉਹਦੇ ਸਾਰੀ ਬਰਾਨੀ ਪੈਨਸ਼ਨ ਬਹਾਲ ਕੀਤੀ ਆ ਅਸੀਂ ਉਹਨੂੰ ਕਹਿੰਦੇ ਆ ਕਿ ਤੁਸੀਂ ਕਹ ਰਹੇ ਕਿ ਸੈਂਟਰ ਕੋ ਪੈਸਾ ਜਾ ਰਿਹਾ ਤੁਸੀਂ ਨਵੀਂ ਭਰਤੀ ਤੇ ਲਾਗੂ ਕਰੋ ਨਵੀਂ ਭਰਤੀ ਕਿੰਨੀ ਕੀਤੀ ਪੰਜਾਬ ਸਰਕਾਰ ਨੇ ਇਹਨੇ ਵਾਅਦੇ ਕਰੀ ਆ ਕਿ ਮੈਂ ਨਵੀਂ ਭਰਤੀ ਕੀਤੀ ਆ ਲਾਗੂ ਕਰੋ ਆ ਸਾਰੇ ਮਲਾਕ ਦੇ ਸਾਥੀ ਐਨਪੀਐਸ ਆ ਇਹਨਾਂ ਦਾ ਵਾਅਦਾ ਕਰਕੇ ਆਏ ਸੀ ਕਿ ਮੈਂ ਮਾਸਟਰ ਜਿੰਦਰ ਸਿੰਘ ਦਾ ਮੁੰਡਾ ਜੀ ਮੈਂ ਹਰ ਸਮੱਸਿਆ ਜਾਣਦਾ ਅਧਿਆਪਕਾਂ ਦੀ ਕੋਣ ਕਿੱਥੇ ਆ ਅਸੀਂ ਕੋਈ ਨਵੀਂ ਮੰਗ ਨਹੀਂ ਮੰਗਦੇ ਆ ਸਿਰਫ ਆਪਣੀ ਪੁਰਾਣੀ ਮੰਗ ਜਿਹੜੀ ਇਹਨਾਂ ਨੇ ਆਪ ਦੇਣਾ ਐਸੀ ਕਿ ਮੈਂ ਹੋਂਦ ਦੇ ਸਾਰੇ ਪੁਰਾਣੀ ਪੈਨਸ਼ਨ ਲਾਗੂ ਕਰਾਂਗਾ ਉਹ ਹੀ ਅੱਜ ਅਸੀਂ ਇਹਨਾਂ ਨੂੰ ਵਾਅਦਾ ਯਾਦ ਕਰਾਉਣ ਜਾ ਰਹੇ ਹੁਧਿਆਲੇ ਵਿਖੇ ਜਿੱਥੇ ਕਿ ਪੂਰੇ ਪੰਜਾਬ ਦੇ ਮੁਲਾਜ਼ਮ ਆਪਣੀ ਹੱਕੀ ਮੰਗ ਲੈ ਇਕੱਠੇ ਹੋ ਰਿਹਾ ਲੁਧਿਆਣਾ ਪਛਮੀ ਦੇ ਵਿੱਚ ਪੁਰਾਣੀ ਪੈਨਸ਼ਨ ਵਾਲੀ ਲਈ ਸੀਪੀਐਫ ਕਰਮਚਾਰੀ ਯੂਨੀਅਨ ਅਤੇ ਪ੍ਰਾਣੀ ਪੈਨਸ਼ਨ ਵਾਲੀ ਸੰਘਰਸ਼ ਕਮੇਟੀ ਵੱਲੋਂ ਸਾਂਝੇ ਤੌਰ ਤੇ ਅੱਜ ਦਾ ਇਲਕ ਜਿਹੜਾ ਅਛੇ ਨੂੰ ਉਹ ਲਿਖਿਆ ਗਿਆ ਉਹਦੇ ਵਿੱਚ ਐਲੀਮੇਟਿਡ ਜੀ ਗੁਨੀਅਨ ਦੀ ਆ ਜਿਵੇਂ ਜਨਤਾ ਕੋ ਲਗਭਗ 20 ਗੱਡੀਆਂ ਉੱਥੇ ਪਹੁੰਚਣ ਗਈਆਂ ਤੇ ਇਸੇ ਤਰੀਕੇ ਪੂਰੇ ਪੰਜਾਬ ਤੋਂ ਐਲਮੈਡੀ ਡੀਜਨ ਜੂਨੀਅਰ ਦੇ ਝੰਡੇ ਥੱਲੇ ਵੱਡੀ ਗਿਣਤੀ ਵਿੱਚ ਮੁਲਾਜ਼ਮ ਸਾਥੀ ਪਹੁੰਚਣਗੇ ਇੱਕ ਚੇਤਾਵਨੀ ਅੱਜ ਜੇਕਰ ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰਦੇ ਤਾਂ ਲਗਾਤਾਰ ਤਿੱਖੇ ਸੰਘਰਸ਼ ਕੀਤੇ ਜਾਣਗੇ ਜੇ ਇਹਦੀ ਸਮੁੱਚੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਜੈ ਜਨਤਾ ਜਾ ਸੰਘਰਸ਼ ਕੇ ਜਿੱਤ ਜੂਦ ਦੇ ਲੋਕਾਂ ਕੋ ਕਿੰਨੇ ਟੀਚਰ ਇਕੱਠੇ ਹੋ ਕੇ ਜਾ ਰਹੇ ਦੇਖੋ ਜੀ ਕਟਵਰ ਸਾਡੇ ਆ 20 ਗੱਡੀਆਂ ਆ ਵਾ ਜੀ ਜिले ਜੰਦਰ ਦਾ ਐਲੀਮੈਂਟਰੀ ਜੇ ਜੁਨੀਅਨ ਦੀਆਂ 20 ਗੱਡੀਆਂ ਕਟਵਰ ਸ਼ੌਂ ਤੋਂ 1.5 ਤੋਂ ਬਲਾਦਮ ਸਾਡਾ ਫੋਰ ਵੀ ਆ ਜਾਣਾ ਆਪਣੇ ਸਾਧਵਾ ਦੇ ਲੋਕੀ ਜਾ ਰਹੇ ਆ 20 ਗੱਡੀਆਂ ਜਿਹੜੇ ਅਸੀਂ ਗਨੀਆਂ ਨਰੋਲ ਗੱਡੀਆਂ ਜਿਹੜੀਆਂ ਸਾਡੀਆਂ ਜਾ ਰਹੀਆਂ ਹਰ ਇੱਕ ਜ਼ਿਲੇ ਦੇ ਹਰ ਬਲਾਕ ਤੋਂ ਛਾਰੀ ਬਲਾਕ ਤੋਂ 10 ਗੱਡੀਆਂ ਸਾਡੀਆਂ ਜਾ ਰਹੀਆਂ ਜੀ ਅੱਜ ਕਿਹੜੀ ਜਗ੍ਹਾ ਜਾ ਰਹੇ ਆ ਅਸੀਂ ਲੁਧਰਾਨਾ ਪੱਛਮੀ ਹਲਕੇ ਦੇ ਵਿੱਚ ਝੰਡਾ ਮਾਰਚ ਕਰਨ ਆ ਜੀ ਆ ਜਾ ਕੇ ਚੰਡਾ ਮਾਰਚ ਲਿਦਾਵਾ ਪੱਛਮੀ ਦੇ ਇਲਾਵਾ ਪਛਮੀ ਜਿੱਥੇ ਬਾਏ ਲਕਚਰ ਹੋ ਰਿਹਾ ਉੱਥੇ ਝੰਡਾ ਮਾਰਚ ਕੀਤਾ ਜਾਵੇਗਾ ਜੇਕਰ ਸਾਡੀ ਮੰਗ ਪੂਰੀ ਨਹੀਂ ਹੁੰਦੀ ਤਾਂ ਬਹੁਤ ਤਿੱਖੇ ਸੰਘਰਸ਼ ਕੀਤੇ ਜਾਣਗੇ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇ ਜੇਕਰ ਮੰਗ ਨਹੀਂ ਪੂਰੀ ਹੁੰਦੀ ਤਾਂ ਕੀ ਅੱਗੇ ਕੀ ਕਰਦੇ ਦੇਖੋ ਜੀ ਅਗਲੇ ਸੰਘਰਸ਼ ਲਗਾਤਾਰ ਲਿਖੇ ਜਾਵਾਂਗੇ ਜਿੰਨਾ ਚਿਰ ਸਾਡੀ ਮੰਗ ਪੂਰੀ ਨਹੀਂ ਹੁੰਦੀ ਪੈਨਸ਼ਨ ਪੰਜਾਬ ਸਰਕਾਰ ਕਹਿ ਰਹੀ ਆ ਜਾਂ ਸੈਂਟਰ ਗਵਰਨਮੈਂਟ ਕਹਿੰਦੇ ਆ ਕਿ ਪੁਰਾਣੀ ਪੈਨਸ਼ਨ ਬਹੁਤ ਵਧੀਆ ਜੇ ਪੁਰਾਣੀ ਪੈਨਸ਼ਨ ਵਧੀਆ ਤਾਂ ਫਿਰ ਮਾਂ ਜੋਗ ਐਮਐਲਏ ਸਾਹਿਬ ਮੰਤਰੀ ਸਾਹਿਬ ਆਪਣੇ ਲਾਗੂ ਕਿਉਂ ਨਹੀਂ ਕਰਦੇ ਜਿਹੜੇ 2004 ਤੋਂ ਬਾਅਦ ਐਮਐਲਏ ਜਾਂ ਮੰਤਰੀ ਆ ਜਾਂ ਐਮਪੀ ਆ ਆਪਣੇ ਲਾਗੂ ਕਰਕੇ ਦੇਖਣ ਤਾਂ ਸਹੀ ਸਾਥੀ ਜੀ 5 ਤੋਂ 6000 ਰੁਪਏ ਸਿਰਫ ਐਂਥੇ ਮੇਰੀ ਆ ਜੀ ਮੁਲਾਜ਼ਮ ਆਪਣੇ 25 30 ਸਾਲ ਲੋਕੀ ਦੇ ਦੇ ਰਿਆ ਜਵਾਨੀ ਦੇ ਵਿੱਚ ਪਰ ਜਵਾਨੀ 'ਚ ਅਸੀਂ ਐਸੇ ਹੀ ਸਿਰਫ ਆਪਣਾ ਵਡਾਪੇ ਦਾ ਸਹਾਰਾ ਮੰਗਦੇ ਆ ਨਾ ਕਰੋ ਔਰ ਕੁਛ ਨਹੀਂ ਮੰਗਦੇ ਜੋ ਕਿ ਇੱਕ ਮੁਲਾਜ਼ਮ ਦਾ ਹੱਕ ਵਾ ਇਹ ਪੰਜਾਬ ਸਰਕਾਰ ਨੂੰ ਦੇਣਾ ਹੀ ਪਵੇਗਾ ਜੇਕਰ ਜਿਸ ਤਰੀਕੇ ਨਾਲ ਅਸੀਂ ਮੰਨਿਆ ਅਸੀਂ ਉਸ ਤਰੀਕੇ ਨਾਲ ਲਾਗੂ ਕਰ ਦੇਵੇ ਨਹੀਂ ਤਾਂ ਸੰਘਰਸ਼ ਲਗਾਤਾਰ ਕੀਤਾ ਜਾਣਗੇ ਜੇ ਮੁਲਾਜ਼ਮ ਵੋਟਾਂ ਬਾਕੇ ਸਰਕਾਰ ਲਿਆ ਸਕਦੇ ਆ ਤੇ ਵੋਟਾਂ ਬਾਕੇ ਲੋ ਲਾ ਵੀ ਸਕਦੇ ਇਹਨਾਂ ਨੇ ਜਦੋਂ ਭਗਵੰਦ ਮਾਨ ਜੀ ਚਾਰ ਸਾਲ ਪਹਿਲਾਂ ਆਏ ਉਦੋਂ ਇਹਨਾਂ ਨੇ ਵਾਦਾ ਕੀਤੇ ਸੀ ਦੇਖੋ ਜਦੋਂ ਇਹ ਲੈਕਚਰ ਸੱਤਾ ਵਿੱਚ ਸਰਕਾਰ ਨੇ ਸੀ ਹੈਗੀ ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਆ ਉਦੋਂ ਆ ਕੇ ਮਾਨਯੋਗ ਜਿਹੜੇ ਸਾਡੇ ਵਿੱਤ ਮੰਤਰੀ ਦੇ ਹਵਾਲੇ ਜੀਮਾ ਜੀ ਮੈਂ ਤੁਹਾਨੂੰ ਵੀਡੀਓ ਦਿਖਾ ਦੂੰ ਫੋਟੋਆਂ ਦਿਖਾ ਦਿੰਦਾ ਜੀ ਪਟਿਆਰੇ ਰੈਲੀ ਤੇ ਬੈਠੇ ਆ ਆ ਅੱਗੇ ਸਟੇਜ ਤੇ ਤੇ ਆਪ ਉੱਥੇ ਬੋਲ ਰਿਹਾ ਕਿ ਸਾਡੀ ਸਰਕਾਰ ਲਿਆਓ ਅਸੀਂ ਆਉਂਦੇ ਸਾਰੀ ਪੁਰਾਣੀ ਪੈਨਸ਼ਨ ਲਾਗੂ ਕਰ ਦਵਾਂਗੇ ਜਿੰਨੇ ਵੀ ਇਹ ਮੰਤਰੀ ਸਾਹਿਬ ਆ ਐਮਐਲਏ ਸਾਹਿਬ ਆ ਤੁਸੀਂ ਨਿੱਜੀ ਤੌਰ ਤੇ ਇਕੱਲੇ-ਇਕੱਲੇ ਜਾ ਕੇ ਪੁੱਛ ਲਓ ਉਹਨਾਂ ਨੇ ਵਾਦਾ ਕੀਤਾ ਕਿ ਨਹੀਂ ਕੀਤਾ ਸਾਲ ਨੂੰ ਕੋਈ ਸ਼ੌਕ ਨਹੀਂ ਧਰਨੇ ਮੁਜਾਰੇ ਕਰਨ ਦਾ ਤੇ ਇਹਨਾਂ ਨੇ ਵਾਦਾ ਕੀਤਾ ਸੀ ਪੂਰਾ ਕਰਨ ਦਾ ਜਾਅ ਦਾ ਵਾਦੇ ਕਰਨ ਦਾ ਜੇ ਜਨਤਾ ਦੇ ਵਾਦੇ ਪੂਰੇ ਨਹੀਂ ਕਰਨੇ ਤਾਂ ਸਰਕਾਰਾਂ ਵਾਦੇ ਕਿਉਂ ਕਰਦੀ ਆ ਮੁਲਾਜ਼ਮ ਜਿੰਦਗੀ ਕੈਸੀ ਹੈ ਕਿ ਅੱਧੀ ਤੋਂ ਵੱਧ ਜ਼ਿੰਦਗੀ ਆਪਣੀ ਜਿਮਾਰਟ ਦੇ ਲੇਖਾ ਲਾ ਦਿੰਦਾ ਠੀਕ ਹੈ ਧੰਨਵਾਦ किन्हें बाइट देगी किन्हें बाइट देगी बाइट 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 देगी सर किसलिए बाइट देगी ये तो तुम ही हो ये तो हम ही हैं देखो अच्छा तो उन्होंने एक्चुअली क्या किया था ये तो हम ही हैं आ जाइये हर ਤਰਜੀਹ ਚੁਣ ਕੇ ਚੱਲੋ ਅੱਜ ਜਾਨ ਤੋਂ ਕਿਤੇ ਵੀ ਰੋਕਣ ਮਦਦ ਆਪਦਾ ਲਈ ਪੈਨਸ਼ਨ ਆ ਰਿਹਾ ਹਾਂਜੀ ਹਾਂਜੀ ਸਾਰੀਆਂ ਮਗਰ ਕੰਟਰੋਲ ਆਪਦਾ ਕੋਲ ਸੁਣ ਲਾਂ ਅੱਗੇ ਹਾਂਜੀ ਤਾਂ ਸਿਕਲ ਦੀ ਤਾਰਿਆਂ ਨੂੰ ਅੱਜ ਅਸੀਂ ਐਲੀਮੈਂਟਰੀ ਦੇ ਤੇ ਯੂਨੀਵਰਸ ਜਿੱਥੇ ਇਕੱਠੇ ਹੋਏ ਆਂ ਯਾ ਸਾਡਾ ਜਿਹੜਾ ਮੁੱਖ ਮੁੱਦਾ ਹੈ ਉਹ ਪੁਰਾਣੀ ਪੈਨਸ਼ਨ ਬਹਾਲ ਕਰਨ ਬਾਰੇ ਆ ਜਿਸ ਤਰ੍ਹਾਂ ਜੀ ਸਾਡੇ ਜਿਲ੍ਹਾ ਪ੍ਰਧਾਨ ਜੀ ਦੋ ਸੇਮ ਲਾਲ ਜੀ ਨੇ ਹੁਣੇ ਦੱਸਿਆ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਵੀ ਸਰਦਾਰ ਭਗਵਾਨ ਸਿੰਘ ਮਾਨ ਜੀ ਜਦੋਂ ਵੀ ਕਿਤੇ ਧਰਨੇ ਮੁਜਾਰੇ ਵਿੱਚ ਜਾਂਦੇ ਸੀ ਸਾਨੂੰ ਇਸ ਗੱਲ ਤੇ ਮਾਨ ਇਸ ਤਰ੍ਹਾਂ ਸੀ ਕਿ ਇਹ ਕਹਿੰਦੇ ਸੀ ਕਿ ਅਸੀਂ ਆਪ ਧਰਨੇ ਮੁਜਾਰੇ ਵਿੱਚੋਂ ਨਿਕਲੀ ਸਰਕਾਰ ਆ ਪਰ ਜਦੋਂ ਆਂਦੀ ਹੈ ਸਰਕਾਰ ਬਣੀਏ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕਰਕੇ ਉਸ ਤੋਂ ਬਾਅਦ ਸਾਡੀ ਕੋਈ ਸਹਾ ਨਹੀਂ ਲਈ ਗਈ ਜਦ ਕਿ ਉਸ ਤੋਂ ਨ ਤੋਂ ਬਾਅਦ ਆਈਆਂ ਸਰਕਾਰਾਂ ਨੇ ਵਾਅਦਾ ਪਰਦੇਸ਼ਾਂ ਦੇ ਵਿੱਚ ਜਿਹੜੀ ਪੁਰਾਣੀ ਪੈਨਸ਼ਨ ਹੈ ਉਹਨੂੰ ਬਹਾਲ ਕਰ ਦਿੱਤਾ ਪਰ ਪੰਜਾਬ ਵਿੱਚ ਹਾਲੇਸ ਦੀ ਕੋਈ ਵੀ ਆਸ ਹਨ ਦਿਖਾਈ ਨਹੀਂ ਦੇ ਰਹੀ ਸੋ ਅੱਜ ਜੀ ਦੁਖੀ ਹੋ ਗਏ ਸਾਰੇ ਐਨਪੀਐਸ ਤੋਂ ਜਿਹੜੇ ਪੇਡਤ ਮੁਲਾਜ਼ਮ ਨੇ ਕਿਉਂਕਿ ਜਿਸਨਾ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਕੋ ਮੁਲਾਜ਼ਮ ਆਪਣੀ ਉਮਰ ਦਾ ਬਹੁਤ ਲੰਮਾ ਸਮਾਂ ਜਿਹੜਾ ਉਹ ਆਪਣੀ ਜੋਬ ਨੂੰ ਦਿੰਦਾ ਹੈ ਸਰਕਾਰ ਨੂੰ ਦਿੰਦਾ ਹੈ ਪ੍ਰਸ਼ਾਸਨ ਨੂੰ ਦਿੰਦਾ ਹੈ ਪਰ ਬੜਾ ਦੁੱਖ ਹੁੰਦਾ ਹੈ ਕਿ ਸਾਡੇ ਸਾਥੀ ਜਿਹੜੇ ਆ ਉਹ ਕੋਈ 6000 ਦੇ ਰਟਾਇਰ ਹੋ ਰਿਹਾ ਕੋਈ 3400 ਦੇ ਰਟਾਇਰ ਹੋ ਰਿਹਾ ਈਵਨ ਜੋਬ ਤੋਂ ਬਾਅਦ ਉਹ ਜਿਹੜੇ ਉਹਦੇ ਕੰਮ ਕਰਨ ਦੀ ਜਿਹੜੇ ਆ ਮਜਬੂਰ ਹੁੰਦੇ ਪਏ ਆ ਸੋ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਅੱਜ ਬਾਏ ਇਲੈਕਸ਼ਨ ਜਿਹੜਾ ਕਿ ਲੁਧਿਆਣਾ ਵਿੱਚ ਹੋ ਰਿਹਾ ਆ ਅਸੀਂ ਉੱਥੇ ਜਾ ਰਹੇ ਆ ਉੱਥੇ ਜਾ ਕੇ ਬਾਦ ਸਰਕਾਰ ਦੀਆਂ ਜਿਹੜੀਆਂ ਪੋਲ ਖੋਲ ਨੀਤੀਆਂ ਨੇ ਉਹ ਜਨਤਾ ਨਾਲੇ ਨਾਲ ਹੀ ਜੋੜਦੇ ਪਏ ਆ ਜਨਤਾ ਨੂੰ ਹੀ ਦੱਸਦੇ ਪਏ ਆ ਕਿ ਦੇਖੋ ਸਰਕਾਰ ਕਹਿ ਕੀ ਰਹੀ ਹੈ ਤੇ ਕਰ ਕੀ ਰਹੀ ਹੈ ਸਰਕਾਰ ਵੱਡੇ ਵੱਡੇ ਜਿਹੜੇ ਪੈਸੇ ਲਾ ਕੇ ਇhtiyar baazi ਕਰੀਏ ਕਿ ਆ ਵੀ ਮੁਲਾਜ਼ਮਾਂ ਦੀਆਂ ਸਾਰੀਆਂ ਲਗਭਗ ਮੰਗਾਂ ਮੰਨ ਲਈਆਂ ਪਰ ਤੁਸੀਂ ਦੇਖ ਲਖਦੇ ਹੋ ਆ ਮੁਲਾਜ਼ਮ ਇੰਨੀ ਧੁੱਪ ਦੇ ਵਿੱਚ ਇੱਥੇ ਖੜੇ ਸਰਕਾਰ ਦਾ ਬੇਟ ਸੀ ਆਪਾਂ ਕਰਨ ਦੀ ਮਜਬੂਰ ਨੇ ਕਿ ਸਰਕਾਰ ਜਿਹੜੀ ਹੈ ਉਹ ਆਪਣੇ ਵਾਦੇ ਪੂਰੇ ਕਰੇ ਜੋ ਆਪਣੇ ਵਾਦੇ ਪੂਰੇ ਨਹੀਂ ਕਰਦੀ ਤੇ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵੱਧ ਜਿਹੜਾ ਪ੍ਰਚੰਡ ਰੋ ਜਿਹੜਾ ਕਾ ਮੁਲਾਜ਼ਮਾਂ ਦਾ ਉਸ ਕਾ ਨੂੰ ਦੇਖੋ ਨੂੰ ਮਿਲੇਗਾ ਕਿ ਅਸੀਂ ਫਿਰ ਇੱਕ ਦੁਆੜੀ ਦੁਬਾਰਾ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ ਕਿ ਆਪਣੇ ਜਿਹੜੇ ਵਾਦੇ ਆ ਉਹ ਪੂਰੇ ਕਰੋ ਸਾਨੂੰ ਇਸ ਤਰ੍ਹਾਂ ਸੰਘਰਸ਼ ਦੇ ਵਿੱਚ ਜਿਹੜਾ ਆਨ ਨਹੀਂ ਮਜਬੂਰ ਨਾ ਕਰੋ ਅਸੀਂ ਸਾਰੇ ਅਹਿਿਆਤਕ ਜਾਤੀਆਂ ਸਾਡੇ ਹੱਥਾਂ ਵਿੱਚ ਕਲਮਾਂ ਜੰਗੀਆਂ ਲਿਖਦੀਆਂ ਨੇ ਪਰ ਸਾਡੇ ਹੱਥਾਂ ਵਿੱਚ ਜਿਹੜੇ ਆ ਇਹ ਇਹੋ ਜਿਹੇ ਪੋਸਟਰ ਆਓ ਜੀ ਨਾਰੇਬਾਜ਼ੀ ਕੰਨੀ ਤੁਹਾਨੂੰ ਮਜਬੂਰ ਨਾ ਕਰਨ ਤੇ ਸਾਡੀਆਂ ਵਾਦ ਤੋਂ ਗਾ ਜਿਹੜੀ ਮੰਗ ਏ ਉਹ ਸਾਰੇ ਅਨਪੇ ਸਾਥੀਆਂ ਦੀ ਮੁਲਾਜ਼ਮਾਂ ਦੀ ਮੰਗ ਏ ਜ਼ਰੂਰੀ ਨਹੀਂ ਕਹਿਦਾ ਇਹ ਉਹ ਐਜੂਕੇਸ਼ਨ ਡਿਪਾਰਟਮੈਂਟ ਏ ਬਾਕੀ ਸਾਰੇ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਵਿੱਚ ਵੀ ਜਿੰਨੇ ਸਾਡੇ ਮੁਲਾਜ਼ਮ ਨੇ ਉਹ ਸਾਰੇ ਸਾਥੀ ਸਾਡੇ ਨਾਲ ਨੇ ਸਾਰਾ ਅੱਜ ਮੁਲਾਜ਼ਮਾਂ ਦਾ ਜਿਹੜਾ ਹੜ ਏ ਉਹ ਤੁਸੀਂ ਲੁਧਿਆਣੇ ਵਿੱਚ ਬਾਈ ਇਲੈਕਸ਼ਨ ਦੇ ਵਿੱਚ ਲੁਧਿਆਣਾ ਪੱਛੀਵੇਂ ਵੇ ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਅਸੀਂ ਸਾਰੇ ਮੰਗ ਕਰਦੇ ਹਾਂ ਕਿ ਜਲਦੋਂ ਜਲਦ ਜਿਹੜਾ ਪੁਰਾਣੀ ਪੈਨਸ਼ਨ ਦਾ ਲੀਏ ਸਾਡੀ ਉਹਨੂੰ ਲਾਗੂ ਕੀਤਾ ਜਾਵੇ ਇਹਦਾ ਨੋਟੀਫਿਕੇਸ਼ਨ ਪੂਰਨ ਦੌਰ ਤੇ ਜਿਹੜਾ ਹੈਗਾ ਉਹ ਕੀਤਾ ਜਾਵੇ ਸਾਡੇ ਐਨਪੀਐਸ ਖਾਤੇ ਜਿਹੜੇ ਆ ਉਹ ਬੰਦ ਕੀਤੇ ਜਾਣ ਸਾਨੂੰ ਜਿਹੜਾ ਗਾ ਜੀਪੀਐਫ ਖਾਤਿਆਂ ਦੇ ਵਿੱਚ ਨਾਲ ਜੋੜਿਆ ਜਾਵੇ ਇਹਦੇ ਵਿੱਚ ਸਰਕਾਰ ਦਾ ਵੀ ਇੱਕ ਭਲਾ ਸਰਕਾਰ ਦਾ ਵੀ ਫਾਇਦਾ ਹੈ ਜਦਕਿ ਅਸੀਂ ਯੂਨੀਅਨ ਦੇ ਦਰੋਂ ਕਾਫੀ ਵੱਡੀ ਸਰਕਾਰ ਨੇ ਸਮਝਾ ਵੀ ਚੁੱਕੇ ਆ ਕਿ ਜਿਹੜੀ ਸਾਡੀ ਐਨਬੀਐਸ ਦੀ ਕਟੋਤੀ ਕੀਤੀ ਜਾ ਰਹੀ ਏ ਜੇ ਉਹ ਸਰਕਾਰ ਦੇ ਕੋਲ ਜਾਂਦੀ ਏ ਉਹਨੂੰ ਸਰਕਾਰ ਨੂੰ ਹੀ ਫਾਇਦਾ ਹੈਗਾ ਸਰਕਾਰ ਨੂੰ ਵੀ ਇੱਕ ਲੰਮਸਮ ਜਿਹੜੀ ਅਮਾਉਂਟ ਏ ਉਹ ਕਰੋੜਾਂ ਰੁਪਏ ਦੇ ਵਿੱਚ ਮਿਲ ਸਕਦੀ ਏ ਪਰ ਸਰਕਾਰ ਜਿਹੜੀ ਏ ਉਹ ਕੁੰਭ ਕਰਨ ਦੀ ਨਿਊਜ਼ ਹੋ ਚੁੱਕੀ ਏ ਤੁਸੀਂ ਦੇਖਦੇ ਬਿਓ ਹਰਿਆਣਾ ਪੰਜਾਬ ਦੇ ਹਾਲਾਤ ਕੀ ਬਣਦੇ ਜਾ ਰਹੇ ਆ ਲਾਅਨ ਆਰਡਰ ਦੀ ਆਪਾਂ ਗੱਲ ਕਰਦੀ ਏ ਸਾਰੇ ਬਾਸੀ ਜੇ ਲੋਕ ਨੇ ਉਹ ਸਰਕਾਰ ਤੋਂ ਦੁਖੀ ਨੇ ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਅਸੀਂ ਅੱਜ ਮੰਗ ਕਰਦੇ ਆਂ ਕਿ ਜਿਹੜੀ ਪੁਰਾਣੀ ਪੈਨਸ਼ਨ ਨੇ ਉਹਨੂੰ ਜਲਦੋਂ ਜਲਦ ਬਹਾਲ ਕੀਤਾ ਜਾਵੇ ਤਾਂ ਕਿ ਅਸੀਂ ਜਿਹੜਾ ਹੈ ਹੋਰ ਵਿਸ਼ੇ ਤੰਦੇ ਨਾਲ ਪ੍ਰਸ਼ਾਸਨ ਦੇ ਦੇ ਦਿੱਤੇ ਵੀ ਸਾਡੇ ਜ਼ਿੰਮੇਵਾਰੀਆਂ ਨੇ ਅਸੀਂ ਆਪਣੀ ਡਿਊਟੀ ਨੂੰ ਚੰਗੇ ਤਰੀਕੇ ਨਾਲ ਕਰ ਸਕੀਏ ਆਈ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਸਕਦੇ ਆਂ ਪਰ ਸਰਕਾਰ ਨੂੰ ਸਾਡੀ ਇਸ ਮੰਗ ਨੂੰ ਉੱਚੇਚੇ ਦੌਰ ਤੇ ਜਲਦੋਂ ਜਲਦ ਪ੍ਰਵਾਨ ਕਰਨਾ ਪਵੇਗਾ ਥੈਂਕ ਯੂ ਜੀ ਧੰਨਵਾਦ ਜੀ ਮਿਹਰਬਾਨੀ ਜੀ ਤੁਹਾਨੂੰ ਕਿਹਾ ਕਿ ਜਦੋਂ ਭਗਵੰਦ ਮਾਨ ਜੀ ਦਿੱਤਾ ਵਿੱਚ ਆਏ ਤੇ ਉਹਨਾਂ ਨੇ ਇੱਕ ਜਾਰੀ ਕੀਤਾ ਸੀਗਾ ਨੋਟ ਦੇ ਉਹਦੀ ਕੁਝ ਬਦਦਲ ਕੀਤੀ ਗੌਰਤੂ ਉਹਨਾਂ ਨੇ ਜੀ ਆਪ ਆ ਕੇ ਫੇਸਬੁੱਕ ਤੋਂ ਲਾਈਵ ਹੋ ਕੇ ਨਵੰਬਰ ਮਹੀਨੇ ਦੇ ਵਿੱਚ ਉਹਨਾਂ ਨੇ ਭਗਵੰਦ ਮਾਨ ਜੀ ਨੇ ਆਪ ਲਾਈਵ ਹੋ ਕੇ ਕਿਹਾ ਕਿ ਅੱਜ ਜਿਹੜੇ ਪੰਜਾਬ ਦੇ ਸਾਰੇ ਮੁਲਾਜ਼ਮਾਂ ਦੀ ਬਹੁਤ ਦੇਰ ਤੋਂ ਲੰਬੀ ਮੰਗ ਸੀ ਕਿ ਸਾਨੂੰ ਐਨਪੀਐਸ ਤੋਂ ਕੱਢਿਆ ਜਾਵੇ ਪੁਰਾਣੀ ਬੈਂਕਾਂ ਦੇ ਵਿੱਚ ਸਾਨੂੰ ਜੋੜਿਆ ਜਾਵੇ ਅੱਜ ਅਸੀਂ ਜਿਹੜੀ ਮਾਨ ਸਰਕਾਰ ਹੈ ਅਸੀਂ ਆਪਣੇ ਆਵਾਜ਼ਾ ਕਰਦੇ ਹਾਂ ਸਾਰੇ ਮੁਲਾਜ਼ਮਾਂ ਨਾਲ ਕਿ ਸਾਰਿਆਂ ਨੂੰ ਅਸੀਂ OPS ਦੇ ਨਾਲ ਪੁਰਾਣੀ ਪੈਨਸ਼ਨ ਜਿਹੜੀ ਹੈ ਉਹਦੇ ਨਾਲ ਜੋੜਦੇ ਪਏ ਹਾਂ ਪਰ ਉਹਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਹਾਲ ਤੱਕ ਵੀ ਜਾਰੀ ਨਹੀਂ ਕੀਤਾ ਗਿਆ ਉਸ ਨੋਟੀਫਿਕੇਸ਼ਨ ਨੂੰ ਹਾਲ ਤੱਕ ਲਾਗੂ ਨਹੀਂ ਕੀਤਾ ਗਿਆ ਉਸ ਨੋਟੀਫਿਕੇਸ਼ਨ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਸੋ ਸਾਡੀ ਮੰਗ ਹੈ ਕਿ ਉਹ ਨੋਟੀਫਿਕੇਸ਼ਨ ਨੂੰ ਪ੍ਰੋਪਰ ਤੌਰ ਤੇ ਜਾਰੀ ਕੀਤਾ ਜਾਵੇ ਤੇ ਪੁਰਾਣੀ ਪੈਨਸ਼ਨ ਨਾਲ ਜੋੜਿਆ ਜਾਵੇ ਠੀਕ ਹੈ ਜੀ ਥੈਂਕ ਯੂ ਜੀ ਦੇਖ ਸਕਦੇ ਹੋ ਜੀ ਬਲਾਜੇਮੇਕਾ ਜਿੰਦਾਬਾਦ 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 ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਦਿੱਤੇ ਵਾਦੇ ਪੂਰੇ ਕਰੋ ਪੂਰੇ ਕਰੋ ਪੂਰੇ ਕਰੋ ਜਾਨ ਸਰਕਾਰ ਮੁਰਦਾਬਾਦ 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 ਨਾਲੇ ਲਾ ਕੇ ਮਕਰਨ ਵਾਲੀ ਸਰਕਾਰ ਮੁਰਦਾਬਾਦ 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 ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਜਿੰਦਾਬਾਦ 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 ਜਿਹੜਾ ਮਲਾਜਮਾਨਾ ਲਖਿਆ ਉਹਦਾ ਕੱਖ ਨਾ ਰਿਆ ਜਿਹੜਾ ਮਲਾਜਮਾਨਾ ਲਖਾਉ ਉਹਦਾ ਕੱਖ ਨਾ ਰਉ ਤੁਸੀਂ ਦੇਖ ਸਕਦੇ ਹੋ ਜੀ ਐਲੀਮੈਂਟਰੀ ਟੀਚਰ ਯੂਨੀਅਨ ਪੰਜਾਬ ਵੱਲੋਂ ਜੋ ਅੱਜ ਇੱਕ ਰੋਸ਼ਮਾਰਚ ਕਿੱਧਿਆ ਜਾ ਰਿਹਾ ਹੈ ਕਿਹਾ ਜਾ ਸਕਦਾ ਇਹਨੂੰ ਰੋਸ਼ਮਾਰਚ ਵੀ ਕਿਹਾ ਜਾ ਸਕਦਾ ਕਿਉਂਕਿ ਇਹਨਾਂ ਦੇ 2004 ਤੋਂ ਜੋ ਪੈਨਸ਼ਨਾਂ ਰੁਕੀਆਂ ਹੋਈਆਂ ਉਹ ਹਾਲੇ ਤੱਕ ਬਖਾਲ ਨਹੀਂ ਕੀਤੀਆਂ ਗਈਆਂ ਤੇ ਇਸ ਵਕਤ ਚੰਡਾ ਮਾਰਚ ਕੱਢਣ ਜਾ ਰਹੇ ਆ ਲੁਧਿਆਣੇ ਦੇ ਵਿੱਚ ਤੇ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ ਜੀਪੀਵੀ ਨਿਊਜ਼ 24 ਚੈਨਲ ਦੇ ਮਾਧਿਅਮ ਤੋਂ ਤੇ ਇਹਦੇ ਵੀ ਸਾਡੇ ਨਾਲ ਬੰਦੇ ਰੋਂ ਤੁਹਾਨੂੰ ਅਗਲੀ ਅਪਡੇਟ ਆਪਾਂ ਜਰੂਰ ਦਿੰਦੇ ਰਹਿਵਾਂਗੇ ਤਾਂ ਤੁਹਾਡੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਫੋਲੋ ਕਰੋ ਅਗਰ ਫੇਸਬੁਕ ਤੇ ਦੇਖ ਰਹੇ ਹੋ ਤਾਂ ਫੋਲੋ ਕਰੋ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ ਸਸਤੇ ਗੱਲ ਦੀ ਸਾਰੇ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ ਫਿਰ ਕਿ